ਮੈਂ ਆਪਣੇ ਵਿਰੁੱਧ ਕਹੀਆਂ ਗਈਆਂ ਗੱਲਾਂ ਨੂੰ ਚੁੱਪਚਾਪ ਸੁਣਦੀ ਹਾਂ, ਕਿਉਂਕਿ ਮੈਂ ਸਮੇਂ ਨੂੰ ਜਵਾਬ ਦੇਣ ਦਾ ਅਧਿਕਾਰ ਦਿੱਤਾ ਹੈ। ਗੁੱਸੇ ਵਿੱਚ ਕਦੇ ਕਿਸੇ ਨੂੰ ਮਾੜਾ ਨਾ ਬੋਲੋ, ਕਿਉਂਕਿ ਜੇ ਤੁਸੀਂ ਸੱਚੇ ਹੋ ਤਾਂ ਤੁਹਾਡੇ ਦੁੱਖ, ਤੁਹਾਡੇ ਹੰਝੂ, ਤੁਹਾਡੀ ਸਹਿਣਸ਼ੀਲਤਾ ਸਭ ਕੁਝ ਪਰਮਾਤਮਾ ਦੇ ਦਰਬਾਰ ਵਿੱਚ ਦਰਜ ਹੋ ਰਿਹਾ ਹੈ। ਉਹ ਸਭ ਕੁਝ ਵੇਖਦਾ ਹੀ ਹੈ ਅਤੇ ਸਮਾਂ ਆਉਣ 'ਤੇ ਨਿਆਂ ਵੀ ਕਰਦਾ ਹੈ। ਗੁੱਸੇ ਵਿੱਚ ਚੁੱਪ ਹੀ ਸਭ ਤੋਂ ਵੱਡਾ ਹਥਿਆਰ ਹੈ। ਇਸ ਕਰਕੇ ਹਮੇਸ਼ਾ ਰੱਬੀ ਨਿਆਂ 'ਤੇ ਭਰੋਸਾ ਰੱਖੋ। ਜੇਕਰ ਕੁਝ ਵੱਡਾ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਪਣੀ ਸੋਚ ਵੀ ਵੱਡੀ ਰੱਖੋ, ਕਿਉਂਕਿ ਕਮਜ਼ੋਰ ਸੋਚ ਮਨੁੱਖ ਨੂੰ ਹੇਠਾਂ ਲਿਆਉਂਦੀ ਹੈ ਅਤੇ ਉਸਦੇ ਇਰਾਦਿਆਂ ਨੂੰ ਕਮਜ਼ੋਰ ਕਰਦੀ ਹੈ। ਜਦੋਂ ਅਸੀਂ ਹਾਰ ਜਾਈਏ ਤਾਂ ਹੌਸਲਾ ਨਾ ਛੱਡੋ। ਜਿੱਥੇ ਦਿਮਾਗ ਹਾਰਦਾ ਹੈ, ਉੱਥੇ ਦਿਲ ਜਿੱਤ ਸਕਦਾ ਹੈ। ਮੁਸ਼ਕਿਲਾਂ ਸਾਡੀ ਹਿੰਮਤ ਨੂੰ ਪਰਖਦੀਆਂ ਨੇ ਤੇ ਹਰ ਛੋਟਾ ਕਦਮ ਵੱਡੀ ਜਿੱਤ ਵੱਲ ਲੈ ਕੇ ਜਾਂਦਾ ਹੈ। ਇਸ ਲਈ ਬਿਨਾਂ ਡਰੇ ਸਫ਼ਰ ਅੱਜ ਹੀ ਸ਼ੁਰੂ ਕਰੋ, ਕੱਲ੍ਹ ਦਾ ਕੋਈ ਭਰੋਸਾ ਨਹੀਂ। ਜਦੋਂ ਤੁਹਾਨੂੰ ਲੱਗੇ ਕਿ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤਾਂ ਸਭ ਤੋਂ ਪਹਿਲਾਂ ਇਹ ਸਮਝੋ ਕਿ ਅਸਲ ਕੀਮਤ ਲੋਕਾਂ ਦੀ ਸੋਚ ਨਾਲ ਨਹੀਂ, ਤੁਹਾਡੇ ਕੰਮ ਅਤੇ ਤੁਹਾਡੇ ਮਨ ਨਾਲ ਤੈਅ ਹੁੰਦੀ ਹੈ। ਜੋ ਲੋਕ ਤੁਹਾਡਾ ਮਾਣ ਨਹੀਂ ਕਰਦੇ, ਉਹ ਤੁਹਾਡੀ ਜ਼ਿੰਦਗੀ ਤੋਂ ਆਪ ਹੀ ਦੂਰ ਹੋ ਜਾਣਗੇ। ਇਹ ਦੁਨੀਆ ਹਰ ਕੋਈ ਤੁਹਾਡੀ ਕਦਰ ਨਹੀਂ ਕਰੇਗਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਆਪ ਨੂੰ ਘੱਟ ਸਮਝੋ। ਲੋਕਾਂ ਦੀ ਨਜ਼ਰ ਵਿੱਚ ਵੱਡੇ ਹੋਣਾ ਇੱਕ ਦਿਨੀ ਸੁੱਖ ਹੈ, ਆਪਣੇ ਮਨ ਦੀ ਨਜ਼ਰ ਵਿੱਚ ਵੱਡੇ ਹੋਣਾ ਸਾਰੀ ਉਮਰ ਲਈ ਆਨੰਦ ਹੈ। ਕਦੇ ਵੀ ਇਸ ਗੱਲ ਤੋਂ ਨਿਰਾਸ਼ ਨਾ ਹੋਵੋ ਕਿ ਕੋਈ ਤੁਹਾਡੇ ਨਾਲ ਸਹਿਮਤ ਨਹੀਂ ਜਾਂ ਤੁਹਾਡੀ ਤਾਰੀਫ ਨਹੀਂ ਕਰਦਾ। ਯਾਦ ਰੱਖੋ, ਹੀਰਾ ਵੀ ਉਸ ਵੇਲੇ ਤੱਕ ਪੱਥਰ ਹੀ ਲੱਗਦਾ ਹੈ ਜਦੋਂ ਤੱਕ ਉਹ ਚਮਕਦਾ ਨਹੀਂ। ਇਸ ਲਈ ਆਪਣੇ ਆਪ ਉੱਤੇ ਵਿਸ਼ਵਾਸ ਰੱਖੋ, ਆਪਣੇ ਕੰਮ ਨਾਲ ਆਪਣੇ ਆਪ ਨੂੰ ਸਾਬਿਤ ਕਰੋ। ਜੋ ਤੁਹਾਡੀ ਕਦਰ ਨਹੀਂ ਕਰਦੇ, ਉਹਨਾਂ ਨੂੰ ਸਮੇਂ ਦੇ ਹਵਾਲੇ ਛੱਡ ਦਿਓ, ਕਿਉਂਕਿ ਸੱਚੀ ਕਦਰਦਾਨੀ ਕਰਨ ਵਾਲੇ ਲੋਕ ਸਦਾ ਤੁਹਾਡੇ ਨਾਲ ਹੀ ਰਹਿਣਗੇ। ਸੰਘਰਸ਼ ਤੋਂ ਬਿਨਾਂ ਕਦੇ ਵੀ ਉਡਾਨ ਸੰਭਵ ਨਹੀਂ ਹੈ। ਜਦੋਂ ਤੂਫਾਨ ਆਉਂਦਾ ਹੈ ਤਾਂ ਹੋਰ ਪੰਛੀ ਦਰੱਖਤਾਂ ਦੀਆਂ ਟਾਹਣੀਆਂ 'ਤੇ ਛਿਪ ਜਾਂਦੇ ਹਨ, ਪਰ ਬਾਜ਼ ਤੂਫਾਨ ਦਾ ਇੰਤਜ਼ਾਰ ਕਰਦਾ ਹੈ। ਉਹ ਆਪਣੀਆਂ ਵੱਡੀਆਂ ਪੰਖਾਂ ਨਾਲ ਹਵਾ ਦੀਆਂ ਲਹਿਰਾਂ ਨੂੰ ਵਰਤ ਕੇ ਹੋਰ ਉੱਚਾ ਉੱਡਦਾ ਹੈ। ਇਸ ਤੋਂ ਸਾਨੂੰ ਸੀਖ ਮਿਲਦੀ ਹੈ ਕਿ ਮੁਸ਼ਕਿਲਾਂ ਤੋਂ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਨੂੰ ਵਰਤ ਕੇ ਆਪਣੀ ਜ਼ਿੰਦਗੀ ਵਿੱਚ ਉਚਾਈਆਂ ਹਾਸਲ ਕਰਨੀਆਂ ਚਾਹੀਦੀਆਂ ਹਨ। ਬਾਜ਼ ਦਾ ਇਹ ਸੰਘਰਸ਼ ਸਾਨੂੰ ਕਈ ਗੱਲਾਂ ਸਿਖਾਉਂਦਾ ਹੈ। ਮੁਸ਼ਕਿਲਾਂ ਤੋਂ ਕਦੇ ਵੀ ਡਰੋ ਨਾ, ਉਹਨਾਂ ਨੂੰ ਮੌਕਾ ਬਣਾਓ। ਪੁਰਾਣੀਆਂ ਕਮਜ਼ੋਰੀਆਂ ਤਿਆਗ ਕੇ ਨਵੀਂ ਸ਼ੁਰੂਆਤ ਕਰੋ। ਆਪਣੇ ਆਪ ਨਾਲ ਲੜੋ, ਕਿਉਂਕਿ ਅਸਲ ਜਿੱਤ ਆਪਣੇ ਮਨ 'ਤੇ ਹੀ ਹੁੰਦੀ ਹੈ। ਅਤੇ ਸਭ ਤੋਂ ਵੱਡੀ ਗੱਲ, ਸੰਘਰਸ਼ ਤੋਂ ਬਿਨਾਂ ਕੋਈ ਵੀ ਉਡਾਨ ਸੰਭਵ ਨਹੀਂ। ਤਾਂ ਆਓ ਅੱਜ ਅਸੀਂ ਵੀ ਆਪਣੀ ਜ਼ਿੰਦਗੀ ਦੇ ਸੰਘਰਸ਼ਾਂ ਨੂੰ ਗਲੇ ਲਗਾਈਏ ਅਤੇ ਆਪਣੀਆਂ ਕਮਜ਼ੋਰੀਆਂ ਨੂੰ ਤਿਆਗ ਕੇ ਨਵੀਂ ਤਾਕਤ ਨਾਲ ਉੱਚਾ ਉੱਡੀਏ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।